ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਦਸਵੀਂ ਜਮਾਤ ਦੇ ਇਮਤਿਹਾਨਾਂ ਦੇ ਵਿੱਚ ਇਸ ਸਾਲ ਸਰਕਾਰੀ ਹਾਈ ਸਮਾਰਟ ਸਕੂਲ ਘੁੰਗਰਾਲੀ ਰਾਜਪੂਤਾਂ ਦੀ ਦਸਵੀਂ ਜਮਾਤ ਦੀ ਹੋਣਹਾਰ ਵਿਦਿਆਰਥਣ ਮਹਿਕਪ੍ਰੀਤ ਕੌਰ ਸੁਪੁੱਤਰੀ ਰਵਿੰਦਰ ਸਿੰਘ ਨੇ ਸ਼ਾਨਦਾਰ ਅੰਕ ਲੈ ਕੇ ਪੂਰੇ ਪੰਜਾਬ ਦੇ ਵਿੱਚ ਚੌਦ੍ਹਵਾਂ ਸਥਾਨ ਪ੍ਰਾਪਤ ਕਰਕੇ ਆਪਣੇ ਮਾਤਾ-ਪਿਤਾ ਅਤੇ ਸੰਸਥਾ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਹੈੱਡਮਾਸਟਰ ਗੁਰਦੀਪ ਕੁਮਾਰ ਘਈ ਦੀ ਅਗਵਾਈ ਹੇਠ ਮਹਿਕਪ੍ਰੀਤ ਕੌਰ ਦੀ ਸ਼ਾਨਦਾਰ ਪ੍ਰਾਪਤੀ ਉੱਤੇ ਇੱਕ ਵਿਸ਼ੇਸ਼ ਸਨਮਾਨ ਸਮਾਗਮ ਰੱਖ ਕੇ ਪੂਰੇ ਨਗਰ ਦੇ ਵਿੱਚ ਜੇਤੂ ਯਾਤਰਾ ਦਾ ਆਯੋਜਨ ਕੀਤਾ। ਯਾਤਰਾ ਦੇ ਆਗਾਜ਼ ਤੋਂ ਪਹਿਲਾਂ ਹੈੱਡਮਾਸਟਰ ਗੁਰਦੀਪ ਕੁਮਾਰ ਘਈ ਦੇ ਵੱਲੋਂ ਸਮੂਹ ਸਟਾਫ ਮੈਂਬਰ, ਵਿਦਿਆਰਥੀਆਂ ਤੇ ਮਾਤਾ-ਪਿਤਾ ਦੀ ਹਾਜ਼ਰੀ ਦੇ ਵਿੱਚ ਵਿਦਿਆਰਥਣ ਨੂੰ ਸਨਮਾਨ ਚਿੰਨ੍ਹ ਅਤੇ ਉਸਦੇ ਮਾਪਿਆਂ ਨੂੰ ਲੋਈ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੈੱਡਮਾਸਟਰ ਗੁਰਦੀਪ ਕੁਮਾਰ ਘਈ ਨੇ ਕਿਹਾ ਕਿ ਮਹਿਕਪ੍ਰੀਤ ਕੌਰ ਨੇ ਪੂਰਾ ਸਾਲ ਦਿਲ ਲਾ ਕੇ ਮਿਹਨਤ ਕੀਤੀ ਅਤੇ ਸਕੂਲ ਦੇ ਮਿਹਨਤੀ ਅਧਿਆਪਕਾਂ ਦੀ ਯੋਗ ਅਗਵਾਈ ਹੇਠ ਮਹਿਕਪ੍ਰੀਤ ਕੌਰ ਦੀ ਵਿਸ਼ੇਸ਼ ਤਿਆਰੀ ਕਰਵਾਈ ਗਈ, ਜਿਸ ਸਦਕਾ ਇਸਨੇ ਛੇ ਸੌ ਪੰਜਾਹ ਅੰਕਾਂ ਦੇ ਵਿੱਚੋਂ ਛੇ ਸੌ ਛੱਤੀ ਅੰਕ ਪ੍ਰਾਪਤ ਕਰਕੇ ਜ਼ਿਲ੍ਹਾ ਲੁਧਿਆਣਾ ਦੇ ਵਿੱਚੋਂ ਦੂਜਾ ਸਥਾਨ ਤੇ ਖੰਨਾ ਬਲਾਕ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਇਤਿਹਾਸ ਰਚ ਦਿੱਤਾ ਹੈ। ਬੇਟੀ ਦੀ ਇਸ ਮਾਣਮੱਤੀ ਪ੍ਰਾਪਤੀ ਦੇ ਨਾਲ ਜਿੱਥੇ ਇਸ ਦੇ ਮਾਪੇ ਅਤੇ ਸਮੂਹ ਘੁੰਗਰਾਲੀ ਨਗਰ ਨਿਵਾਸੀ ਵਧਾਈ ਦੇ ਪਾਤਰ ਨੇ, ਉੱਥੇ ਹੀ ਪੂਰੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਮੌਕੇ ਮਹਿਕਪ੍ਰੀਤ ਨੇ ਇਸ ਪ੍ਰਾਪਤੀ ਦਾ ਸਿਹਰਾ ਹੈੱਡਮਾਸਟਰ, ਸਮੂਹ ਸਟਾਫ ਮੈਂਬਰ ਤੇ ਮਾਤਾ-ਪਿਤਾ ਨੂੰ ਦਿੰਦਿਆਂ ਕਿਹਾ ਕਿ ਉਹ ਭਵਿੱਖ ਦੇ ਵਿੱਚ ਡਾਕਟਰ ਬਣ ਕੇ ਮਨੁੱਖਤਾ ਦੀ ਸੇਵਾ ਕਰਨਾ ਚਾਹੁੰਦੀ ਹੈ। ਵਿਦਿਆਰਥਣ ਮਹਿਕਪ੍ਰੀਤ ਦੀ ਪ੍ਰਾਪਤੀ ਤੇ ਇੱਕ ਵਿਸ਼ੇਸ਼ ਜੇਤੂ ਯਾਤਰਾ ਸਨਮਾਨ ਸਮਾਗਮ ਰਾਹੀਂ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਵੱਖ-ਵੱਖ ਪੜਾਵਾਂ ਤਹਿਤ ਗ੍ਰਾਮ ਪੰਚਾਇਤ ਘਰ, ਪ੍ਰਾਇਮਰੀ ਸਕੂਲ, ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਪੋਰਟਸ ਕਲੱਬ ਹਰਗੋਬਿੰਦ ਸਾਹਿਬ ਅਤੇ ਪਿੰਡ ਦੀਆਂ ਹੋਰ ਕਈ ਥਾਵਾਂ ਤੇ ਗੁਰੂ ਘਰ ਦੀ ਬਖਸ਼ਿਸ਼, ਸਿਰਪਾਓ ਸਾਹਿਬ, ਸਨਮਾਨ ਚਿੰਨ੍ਹ, ਫੁੱਲਾਂ ਦੇ ਹਾਰ ਅਤੇ ਮਾਇਆ ਭੇਂਟ ਕਰਕੇ ਸਨਮਾਨ ਦਿੱਤਾ ਗਿਆ।
ਇਸ ਯਾਤਰਾ ਰਾਹੀਂ ਹੈੱਡਮਾਸਟਰ ਗੁਰਦੀਪ ਕੁਮਾਰ, ਕਈ ਸਮੂਹ ਸਟਾਫ ਮੈਂਬਰ, ਗ੍ਰਾਮ ਪੰਚਾਇਤ ਤੇ ਮੈਰਿਟ ਸਟਾਰ ਮਹਿਕਪ੍ਰੀਤ ਕੌਰ ਨੇ ਓਪਨ ਗੱਡੀ ਦੇ ਵਿੱਚ ਖੜ੍ਹ ਕੇ ਅਤੇ ਜੇਤੂ ਵਿਕਟਰੀ ਦੇ ਸਾਈਨ ਬਣਾ ਕੇ ਜਿੱਥੇ ਖੁਸ਼ੀ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਸਾਰੇ ਨਗਰ ਨੇ ਬੱਚੀ ਨੂੰ ਆਪਣਾ ਪਿਆਰ, ਸਤਿਕਾਰ ਤੇ ਅਸ਼ੀਰਵਾਦ ਦੇ ਕੇ ਉਸ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਨਗਰ ਵਿੱਚ ਬਹੁਤ ਹੀ ਖੁਸ਼ੀ ਤੇ ਉਤਸ਼ਾਹ ਦਾ ਮਾਹੌਲ ਦੇਖਣ ਨੂੰ ਮਿਲਿਆ, ਜਿਸ ਨਾਲ ਮਹਿਕਪ੍ਰੀਤ ਭਾਵੁਕ ਹੁੰਦੀ ਨਜ਼ਰ ਆਈ। ਆਓ ਦੇਖਦੇ ਹਾਂ ਸਾਡੇ ਪੱਤਰਕਾਰ ਮਨਪ੍ਰੀਤ ਸਿੰਘ ਰਾਮਦੇਓ ਦੀ ਇਹ ਵਿਸ਼ੇਸ਼ ਰਿਪੋਰਟ।
ਚੈਨਲ ਮੈਂ ਤੁਹਾਡਾ ਮਨਪ੍ਰੀਤ ਰਾਮਦੇਵ। ਅੱਜ ਅਸੀਂ ਪਹੁੰਚੇ ਹਾਂ ਘੁੰਗਰਾਲੀ ਸਰਕਾਰੀ ਹਾਈ ਸਕੂਲ ਇਹ ਰਾਜਪੂਤਾਂ ਦੇ ਵਿੱਚ, ਜਿੱਥੇ ਮਹਿਕਪ੍ਰੀਤ ਨੇ ਆਪਣੀ ਪੜ੍ਹਾਈ ਦੇ ਵਿੱਚ ਜਿਹੜੀ ਕਿ ਸਕੂਲ ਪੰਜਾਬ ਸਕੂਲ ਸਿੱਖਿਆ ਬੋਲ- ਬੋਰਡ ਵੱਲੋਂ ਐਲਾਨੇ ਦਸਵੀਂ ਦੇ ਨਤੀਜਿਆਂ ਵਿੱਚੋਂ ਪੰਜਾਬ ਭਰ ਵਿੱਚ ਚੌਦ੍ਹਵਾਂ ਰੈਂਕ ਪ੍ਰਾਪਤ ਕੀਤਾ। ਆਓ ਆਪਾਂ ਗੱਲਬਾਤ ਕਰਦੇ ਹਾਂ। ਬੇਟਾ, ਸਭ ਤੋਂ ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਸਰ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਬੇਟਾ, ਤੁਸੀਂ ਇਹ ਚੌਦ੍ਹਵਾਂ ਰੈਂਕ ਪ੍ਰਾਪਤ ਕਰਕੇ ਆਪਣਾ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ। ਕਿੰਨਾ ਟਾਈਮ ਤੁਸੀਂ ਪੜ੍ਹਾਈ ਕਰਦੇ ਰਹੇ?
ਮੈਂ ਛੇ ਘੰਟੇ ਤਾਂ ਸਕੂਲ ਦੇ ਵਿੱਚ ਹੀ ਲੰਘ ਜਾਂਦੇ ਸੀ। ਉਸ ਤੋਂ ਬਾਅਦ ਮੈਂ ਘਰ ਜਾ ਕੇ ਚਾਰ ਤੋਂ ਪੰਜ ਘੰਟੇ ਹੀ ਪੜ੍ਹਦੀ ਸੀ ਅਤੇ ਮੇਰੀ ਇਹ ਆਦਤ ਸੀ ਕਿ ਮੈਨੂੰ ਰਾਤ ਨੂੰ ਵੱਧ ਪੜ੍ਹਾਈ ਕਰਕੇ ਵੀ ਕਰ ਸਕਦੀ।
ਕੀ ਸਕੂਲ ਦੇ ਵਿੱਚ ਕੋਈ ਐਕਸਟਰਾ ਕਲਾਸਾਂ ਦਾ ਜਿਹੜਾ ਪ੍ਰੋਗਰਾਮ ਆ, ਉਹ ਆਯੋਜਿਤ ਕੀਤਾ ਗਿਆ ਸੀ?
ਯੈਸ ਸਰ। ਅਤੇ ਸਵੇਰੇ ਅਸੀਂ ਨਾ ਜਿੱਦਾਂ ਦਾ ਸਕੂਲ ਲੱਗਦਾ ਸੀ, ਉਹ ਤੋਂ ਥੋੜ੍ਹੀ ਦੇਰ ਸਾਜਰੇ ਆ ਜਾਂਦੇ ਸੀ ਅਤੇ ਸਾਡੇ ਪਹਿਲਾਂ ਤਾਂ ਐਸ ਐਸ ਟੀ ਵਾਲੇ ਬਲਵਿੰਦਰ ਮੈਮ ਕਲਾਸ ਲਗਾਉਂਦੇ ਸੀ ਅਤੇ ਕਈ ਵਾਰ ਸਾਡੀ ਛੁੱਟੀ ਤੋਂ ਬਾਅਦ ਅਸੀਂ ਘਰ ਲੇਟ ਜਾਂਦੇ ਸੀ ਤਾਂ ਗੁਰਚਰਨ ਸਰ, ਸਾਡੇ ਇੰਗਲਿਸ਼ ਮਾਸਟਰ, ਸਾਡੀ ਕਲਾਸ ਲੈਂਦੇ।
ਕੀ ਬੇਟਾ, ਕੋਈ ਤੁਸੀਂ ਟਿਊਸ਼ਨ ਵਗੈਰਾ, ਜਿਸ ਤਰ੍ਹਾਂ ਬੱਚੇ ਟਿਊਸ਼ਨ ਰੱਖਦੇ ਨੇ, ਤੁਸੀਂ ਕੋਈ ਟਿਊਸ਼ਨ ਰੱਖੀ ਹੈ?
ਨਹੀਂ ਸਰ, ਮੈਂ ਕੋਈ ਟਿਊਸ਼ਨ ਨਹੀਂ ਰੱਖੀ।
ਤੇ ਮਹਿਕ, ਤੇਰੇ ਕਿੰਨੇ ਨੰਬਰ ਆਏ ਨੇ?
ਮੇਰੇ ਸਾਢੇ ਛੇ ਸੌ ਦੇ ਵਿੱਚੋਂ ਛੇ ਸੌ ਛੱਤੀ ਨੰਬਰ ਆਏ ਨੇ, ninety seven point eighty five percent, ਅਤੇ ਪੰਜਾਬ ਵਿੱਚੋਂ ਚੌਦ੍ਹਵਾਂ ਰੈਂਕ ਆ।
ਵੈਰੀ ਗੁੱਡ, ਪੰਜਾਬ ਦੇ ਵਿੱਚੋਂ ਚੌਦ੍ਹਵਾਂ ਰੈਂਕ ਆ। ਤੇ ਇੱਥੇ ਦੱਸ ਦਈਏ ਕਿ ਇਹ ਪਹਿਲੀ ਵਾਰ ਹੋਇਆ ਕਿ ਮਹਿਕਪ੍ਰੀਤ ਨੇ ਇਹ ਪਹਿਲੀ ਵਾਰ ਘੁੰਗਰਾਲੀ ਰਾਜਪੂਤਾਂ ਦਾ ਦੇ ਵਿੱਚੋਂ ਇਹ ਨੰਬਰ ਇੰਨੇ ਲੈ ਕੇ ਚੌਦ੍ਹਵਾਂ ਰੈਂਕ ਪ੍ਰਾਪਤ ਕੀਤਾ। ਇਹਨੇ ਇੱਕ ਇੱਥੇ ਇਤਿਹਾਸ ਬਣਾਇਆ। ਤੇ ਇਹਦਾ ਬੇਟਾ ਤੁਸੀਂ ਜਿਹੜਾ ਸਿਹਰਾ ਉਹ ਕਿਹਨੂੰ ਦਿੰਦੇ ਹੋ?
ਪਹਿਲਾਂ ਤਾਂ ਇਹਦਾ ਸਿਹਰਾ ਸਾਡੇ ਜਿਹੜੇ ਕੁਲਦੀਪ ਕੁਮਾਰ ਘਈ ਜੀ ਹੈੱਡਮਾਸਟਰ ਨੇ, ਉਹਨਾਂ ਦਾ ਅਤੇ ਉਹਨਾਂ ਨੂੰ ਦਿੰਦੀ ਹਾਂ ਅਤੇ ਸਾਡੇ ਮਿਹਨਤੀ ਸਟਾਫ, ਉਹਨਾਂ ਨੇ ਮੈਨੂੰ ਬਹੁਤ ਮਿਹਨਤ ਕਰਾਈ, ਉਹਨਾਂ ਨੇ ਮੈਨੂੰ ਪ੍ਰੇਰਿਆ ਸੀ ਕਿ ਤੂੰ ਇਹ ਕੰਮ ਕਰਨਾ, ਤੂੰ ਮੈਰਿਟ ਲੈ ਕੇ ਆਉਣੀ ਆ। ਅਤੇ ਦੂਜਾ ਮੇਰੇ ਮਾਤਾ ਪਿਤਾ ਅਤੇ ਮੇਰੇ ਦਾਦਾ ਜੀ ਦਾ ਇਹਦੇ ਵਿੱਚ ਬਹੁਤ ਸਹਿਯੋਗ ਆ। ਮੇਰੇ ਦਾਦਾ ਜੀ ਆਰਮੀ ਆਫਿਸਰ ਰਿਟਾਇਰਡ ਨੇ ਅਤੇ ਉਹ ਜਿਹੜੀ ਵੀ ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਸੀ, ਜਿਵੇਂ ਕੋਈ ਪੜ੍ਹਾਈ ਦੇ ਬੁੱਕਸ ਦੇ ਨਾਲ ਨਾਲ ਕੋਈ ਹੈਲਪ ਬੁੱਕ, ਤਾਂ ਉਹਨੇ ਮੈਨੂੰ ਕਦੇ ਮਨ੍ਹਾ ਨਹੀਂ ਕੀਤਾ। ਜਦੇ ਮੈਨੂੰ ਸ਼ਾਮ ਨੂੰ ਲੈ ਕੇ ਜਾਂਦੇ ਸੀ ਅਤੇ ਜਦੇ ਹੀ ਲਿਆ ਕੇ ਦਿੰਦੇ ਸੀਗੇ।
ਜਿੱਥੇ ਟੀਚਰਾਂ ਦਾ ਸਹਿਯੋਗ ਆ, ਤੁਹਾਡੇ ਦਾਦਾ ਤੇ ਦਾਦੀ ਦਾ ਸਹਿਯੋਗ ਆ, ਉੱਥੇ ਤੁਹਾਡੇ ਮਾਤਾ ਪਿਤਾ ਤੇ ਭੈਣ ਭਰਾ, ਕਿੰਨੇ ਭੈਣ ਭਰਾ, ਇਹ ਵੀ ਦੱਸੋ।
ਅਸੀਂ ਤਿੰਨ ਭੈਣਾਂ ਵਾਂ ਜੀ।
ਤੇ ਮਾਤਾ ਪਿਤਾ ਤੁਹਾਡੇ ਕੀ ਕਰਦੇ ਨੇ?
ਅਤੇ ਮੇਰੇ ਮਾਤਾ ਜੀ ਟੇਲਰ ਨੇ ਅਤੇ ਪਾਪਾ ਸ਼ੋਪਕੀਪਰ ਨੇ, ਉਹ ਸ਼ੋਪ ਚਲਾਉਂਦੇ ਨੇ ਪਰਚੂਨ ਦੀ।
ਮਹਿਕ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਡਾਕਟਰ ਬਣਨਾ ਚਾਹੁੰਦੀ ਹਾਂ, M B B S doctor.
ਤੇ ਇਹ ਫੀਲਡ ਤੁਸੀਂ ਕਿਉਂ, ਹੁਣ ਤੁਸੀਂ ਇਹ ਕਿੱਥੇ ਜਾ ਰਹੇ ਹੋ ਗਿਆਰ੍ਹਵੀਂ ਦੇ ਵਿੱਚ?
ਗਿਆਰ੍ਹਵੀਂ ਦੇ ਵਿੱਚ ਮੈਂ ਇੱਕ ਮੈਰੀਟੋਰੀਅਸ ਦਾ ਐਗਜ਼ਾਮ ਹੁੰਦਾ, ਉਹਦੇ ਲਈ ਇੱਕ ਹੋਸਟਲ ਪਲੱਸ ਸਕੂਲ ਆਪਾਂ ਨੂੰ ਮਿਲਦਾ ਵਾ। ਜੇ ਆਪਾਂ ਉਹਦੇ ਵਿੱਚੋਂ ਵਧੀਆ ਨੰਬਰ ਲੈਂਦੇ ਹਾਂ ਤਾਂ ਉਹਦਾ ਰਿਜ਼ਲਟ ਆਉਣ ਹੀ ਵਾਲਾ, ਮੈਂ ਉੱਥੇ ਜਾਣ ਦੀ ਮੇਰੀ ਉਮੀਦ ਹੈ।
ਬੇਟਾ, ਢੋਲ ਢਮੱਕੇ ਦੇ ਨਾਲ ਤੇਰਾ ਸਤਿਕਾਰ ਕੀਤਾ ਜਾ ਰਿਹਾ, ਨਗਰ ਦੇ ਵਿੱਚ ਤੇਰੀ ਜਿਹੜੀ ਹੈਗੀ ਆ ਇਹ ਪਰਕਰਮਾ ਕਰਵਾਈ ਜਾ ਰਹੀ ਆ ਤੇ ਓਪਨ ਜੀਪ ਦੇ ਵਿੱਚ ਤੈਨੂੰ ਬਿਠਾਇਆ ਜਾ ਰਿਹਾ, ਤੇ ਅੱਜ ਇੰਨੇ ਮਾਨ ਸਨਮਾਨ ਜਿਹੜਾ ਤੁਹਾਡਾ ਬੇਟਾ ਹੋ ਰਿਹਾ, ਇਹਦੇ ਲਈ ਮਤਲਬ ਤੁਸੀਂ ਕੀ ਮਹਿਸੂਸ ਕਰਦੇ ਹੋ ਅੱਜ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦੀ ਇੱਕ ਤਾਂ ਗ੍ਰਾਮ ਪੰਚਾਇਤ ਇੰਨੀ ਵਧੀਆ, ਉਹਨਾਂ ਨੂੰ ਇੰਝ ਆ ਕਿ ਜੇਕਰ ਅਸੀਂ ਬੱਚੀ ਦਾ ਮਾਣ ਕਰਾਂਗੇ ਤਾਂ ਹੋਰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਅੰਦਰੋਂ ਪ੍ਰੇਰਨਾ ਮਿਲੂ ਕਿ ਅਗਲੇ ਸਾਲ ਅਸੀਂ ਵੀ ਹੈ ਨਾ ਨੰਬਰ ਲੈ ਕੇ ਅਤੇ ਆਪਣੇ ਸਕੂਲ ਦਾ ਹੋਰ ਨਾਮ ਰੌਸ਼ਨ ਕਰੀਏ, ਅਤੇ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੋ ਮੈਨੂੰ ਇੰਨਾ ਮਾਣ ਮਿਲ ਰਿਹਾ।
ਚੰਗੀ ਪ੍ਰਾਪਤੀ ਕੀਤੀ ਆ, ਤੇ ਹੋਰ ਪੜ੍ਹਾਈ ਤੋਂ ਇਲਾਵਾ ਇਲਾਵਾ ਤੁਹਾਡੇ ਕੀ ਸ਼ੌਂਕ ਨੇ?
ਪਹਿਲਾਂ ਮੈਂ ਫੁੱਟਬਾਲ ਦਾ ਮੈਨੂੰ ਬਹੁਤ ਸ਼ੌਂਕ ਸੀ ਅਤੇ ਮੈਂ ਟੈਂਨਥ ਦੇ ਵਿੱਚ ਤਾਂ ਛੱਡਤੀ ਸੀ, ਪਰ ਉਸ ਤੋਂ ਪਹਿਲਾਂ ਅਸੀਂ ਜ਼ੋਨ ਖੇਡਣ ਜਾਂਦੇ ਹੁੰਦੇ ਸੀ, ਮੈਂ ਫੁੱਟਬਾਲ ਖੇਡਦੀ ਸੀ ਅਤੇ ਰੋਜ਼ ਗਰਾਊਂਡ ਜਾਂਦੀ ਸੀ।
ਇਸ ਤੋਂ ਇਲਾਵਾ ਹੋਰ ਕੀ ਕੀ ਸ਼ੌਂਕ ਨੇ?
ਇੱਕ ਮੈਂ ਕਈ ਵਾਰ ਕਿਤਾਬ ਲਾਇਬ੍ਰੇਰੀ ਦੇ ਵਿੱਚ ਇਸ਼ੂ ਹੁੰਦੀਆਂ ਸੀ, ਉਹ ਵੀ ਪੜ੍ਹਦੀ ਸੀ, ਅਤੇ ਇਸ ਤੋਂ ਇਲਾਵਾ ਮੈਨੂੰ ਹੋਰ ਨਵੀਆਂ ਚੀਜ਼ਾਂ ਸਿੱਖਣ ਦਾ ਵੀ ਬਹੁਤ ਸ਼ੌਂਕ ਹੈ।
ਸਕੂਲ ਦੇ ਹੋਰ ਵਿਦਿਆਰਥੀ ਵੀ ਦਸਵੀਂ ਦੇ ਵਿੱਚ ਅਪੀਅਰ ਹੋਣਗੇ, ਤੁਹਾਡੇ ਨਾਲ ਤੁਹਾਡੇ ਫਰੈਂਡ ਵੀ ਨੇ।
ਹਾਂਜੀ।
ਕਈ ਬੱਚੇ ਮੋਬਾਈਲ ਦਾ ਵੱਡੀ ਵਰਤੋਂ ਕਰਦੇ ਨੇ, ਸਮਾਂ ਖਰਾਬ ਕਰਦੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਂ ਇੰਝ ਨਹੀਂ ਕਹਿੰਦੀ ਕਿ ਮੈਂ ਮੋਬਾਈਲ ਦੀ ਵਰਤੋਂ ਨਹੀਂ ਕਰਦੀ ਸੀ, ਮੈਂ ਕਰਦੀ ਸੀ, ਪਰ ਮੈਂ ਕਈ ਵਾਰ ਇੱਕ ਘੰਟਾ ਹੋ ਗਿਆ ਮੈਂ ਚਲਾ ਵੀ ਲੈਂਦੀ ਸੀ। ਅਤੇ ਉਸ ਤੋਂ ਇਲਾਵਾ ਮੈਂ ਜਿਵੇਂ ਨਾ ਕਈ ਵਾਰ ਮੈਨੂੰ ਸਕੂਲ ਦੇ ਵਿੱਚ ਕੋਈ ਮੈਥ ਦਾ ਸਮ ਵਗੈਰਾ ਹੋ ਗਿਆ, ਉਹ ਨਹੀਂ ਸਮਝ ਆਇਆ, ਤਾਂ ਇੱਕ ਯੂਟਿਊਬ 'ਤੇ ਆਪਣੇ ਕੋਲ ਬਹੁਤ ਸਾਰੀਆਂ ਕਲਾਸਿਸ ਅਵੇਲੇਬਲ ਹੁੰਦੀਆਂ ਨੇ, ਮੈਂ ਉਹ ਤੋਂ ਕਲਾਸਿਸ ਲਗਾਉਂਦੀ ਸੀ ਅਤੇ ਜਿਸ ਨਾਲ ਮੈਨੂੰ ਹੋਰ ਪੜ੍ਹਾਈ ਦੇ ਵਿੱਚ ਮਦਦ ਮਿਲਦੀ ਸੀ।
ਸਕੂਲ ਬਾਰੇ ਬੇਟਾ ਕੀ ਕਹਿਣਾ ਚਾਹੋਗੇ?
ਸਕੂਲ ਦੇ ਹੈੱਡ ਸਰ ਸਾਡੇ ਬਹੁਤ ਵਧੀਆ ਨੇ, ਮਿਹਨਤੀ ਸਟਾਫ ਆ ਜੀ, ਅਤੇ ਬੱਚਿਆਂ ਨੂੰ ਹੋਰ ਵੱਧ ਤੋਂ ਵੱਧ ਪ੍ਰੇਰਿਆ ਜਾਂਦਾ ਵੀ ਤੁਸੀਂ ਵਧੀਆ ਪੜ੍ਹੋ, ਅਤੇ ਸਾਡੇ ਸਕੂਲ ਦਾ ਮਾਹੌਲ ਇੱਕ ਪੜ੍ਹਾਈ ਵਾਲਾ ਬਹੁਤ ਵਧੀਆ, ਸਾਰੇ ਲੋਕ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ। ਮੰਮੀ ਜੀ ਨੇ ਜੁੜੇ। ਇਹ ਕਿੰਨਾ ਟਾਈਮ ਆ ਜਿਹੜਾ ਅੱਜ ਦੇਖੋ ਕਿੰਨਾ ਉਤਸ਼ਾਹ ਹੈ ਨਾ ਦੇਖਣ ਨੂੰ ਮਿਲ ਰਿਹਾ, ਇਹ ਕਿੰਨਾ ਟਾਈਮ ਘਰੇ ਪੜ੍ਹਦੀ ਸੀ ਤੇ ਇਹਦੇ ਕੀ ਕੀ ਸ਼ੌਂਕ ਨੇ ਤੇ ਤੁਹਾਡੀ ਬੱਚੀ ਤੋਂ ਤੁਹਾਨੂੰ ਅੱਗੇ ਕੀ ਉਮੀਦਾਂ ਨੇ?
ਹਾਂਜੀ ਸਰ, ਹਾਂਜੀ। ਸਾਰੇ ਦੇ ਸ਼ੌਂਕ ਤਾਂ ਬਸ ਪੜ੍ਹਾਈ ਜ਼ਿਆਦਾ ਹੈ ਜੀ। ਘਰੇ ਜਾ ਕੇ ਪੜ੍ਹਨ ਦਾ ਹੀ ਰਹਿੰਦਾ ਸੀ। ਰਾਤ ਨੂੰ ਵੀ ਜਦੋਂ ਉੱਠੀਦਾ ਸੀਗਾ ਤਾਂ ਇਹ ਪੜ੍ਹਦੀ ਹੀ ਹੁੰਦੀ ਸੀ ਇੱਕ ਇੱਕ ਵਜੇ ਤੱਕ। ਇਹਨੇ ਸਕੂਲ ਤੋਂ ਜਿਹੜਾ ਵੀ ਕੰਮ ਮਿਲਣਾ ਸਾਰਾ ਪਹਿਲਾਂ ਤਾਂ ਲਿਖਣੇ ਵਾਲਾ ਕਰਨਾ, ਫਿਰ ਟੈਸਟ ਮਿਲਣੇ, ਉਹ ਸਾਰੇ ਯਾਦ ਕਰਨੇ। ਜਿੰਨਾ ਚਿਰ ਸਕੂਲ ਦਾ ਸਾਰਾ ਕੰਮ ਜਾਂ ਟੈਸਟ ਯਾਦ ਨਹੀਂ ਸੀ ਹੁੰਦੇ, ਪੈਂਦੀ ਨਹੀਂ ਸੀ।
ਕਈ ਵਾਰ ਇੱਥੇ ਮਾਪੇ ਅਧਿਆਪਕ ਮੀਟਿੰਗ ਕਰਦੇ ਨੇ ਤੇ ਜਿਹੜਾ ਇੱਥੇ ਸਕੂਲ ਆ ਉਹਦਾ ਕਿੰਨਾ ਕੁ ਰੋਲ ਆ ਤੁਸੀਂ ਮਹਿਸੂਸ ਕਰਦੇ ਹੋ? ਕੀ ਤੁਸੀਂ ਟਾਈਮ ਟੂ ਟਾਈਮ ਇੱਥੇ ਘਈ ਸਾਹਿਬ ਨੂੰ ਜਾਂ ਸਟਾਫ ਨੂੰ ਮਿਲਦੇ ਰਹੇ ਹੋ?
ਹਾਂਜੀ ਸਰ, ਮੈਂ ਮਿਲਦੀ ਰਹੀ ਹਾਂ, ਪੇਰੈਂਟਸ ਮੀਟਿੰਗ 'ਤੇ ਬੁਲਾਉਂਦੇ ਰਹੇ ਨੇ ਅਤੇ ਸਕੂਲ ਦਾ ਸਟਾਫ ਦਾ ਬਹੁਤ ਯੋਗਦਾਨ ਆ ਜੀ ਬੱਚੀ ਨੂੰ ਅੱਗੇ ਲਿਆਉਣ ਵਿੱਚ।
ਜਿਹੜਾ ਤੁਸੀਂ ਆਪ ਕੰਮ ਕਾਜ ਕਰਦੇ ਹੋ ਕਿ ਉਹਦੇ ਵਿੱਚ ਵੀ ਇਹ ਸਹਿਯੋਗ ਦਿੰਦੀ ਆ?
ਹਾਂਜੀ ਸਰ, ਇਹ ਮੇਰੇ ਨਾਲ ਘਰ ਦੇ ਕੰਮਾਂ 'ਚ ਹੈਲਪ ਕਰਾਉਂਦੀ ਹੈ ਜੀ।
ਹੁਣ ਆ ਫਾਦਰ ਸਾਹਿਬ ਨਾਲ ਮਿਲਦੇ ਆ। ਅੱਜ ਬੜਾ ਖੁਸ਼ੀ ਦਾ ਮਾਹੌਲ ਆ। ਅੱਜ ਇਸ ਪ੍ਰਾਪਤੀ ਤੇ ਤੁਸੀਂ ਆਪਦੀ ਬੱਚੀ ਦੇ ਲਈ, ਜਦੋਂ ਕਿ ਇਹਦਾ ਪਿੰਡ ਦੇ ਵਿੱਚ ਵੀ ਢੋਲ ਢਮੱਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਬੱਚਿਆਂ ਨੂੰ ਵਧੀਆ ਪੜ੍ਹਾਈ ਕਰਨੀ ਚਾਹੀਦੀ ਹੈ। ਰਾਤ ਨੂੰ ਇੱਕ ਇੱਕ ਵਜੇ ਤੱਕ ਪੜ੍ਹਦੀ ਰਹੀ ਮੇਰੀ ਬੇਟੀ।
ਤੇ ਤੁਹਾਨੂੰ ਹੋਰ ਕੀ ਉਮੀਦਾਂ ਨੇ?
ਇਹ ਕਹਿੰਦੇ ਵੀ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ, ਵੀ ਇਹਦਾ ਪੂਰਾ ਸਹਿਯੋਗ ਦੇਣ ਨੂੰ ਤਿਆਰ ਹਾਂ।
ਕਈ ਵਾਰ ਡਾਕਟਰੀ ਦੀ ਜਿਹੜੀ ਪੜ੍ਹਾਈ ਹੈ ਉਹ ਬੜੀ ਮਤਲਬ ਫਾਈਨੈਂਸ਼ੀਅਲ ਵੀ ਚਾਹੀਦੀ ਆ, ਟਿਊਸ਼ਨ ਵਗੈਰਾ ਦਾ ਵੀ ਗਾਹਾਂ, ਕੀ ਇਸ ਤਰ੍ਹਾਂ ਦੇ ਨਾਲ ਤੁਸੀਂ ਹੋਰ ਨਗਰ ਨਿਵਾਸੀਆਂ ਨੂੰ, ਐਨ ਆਰ I ਭਰਾਵਾਂ ਨੂੰ ਕੋਈ ਸਹਿਯੋਗ ਦੇ ਨਾਲ ਅਪੀਲ ਕਰੋਗੇ?
ਸਹਿਯੋਗ ਇਹਦਾ ਕਰਿਆ ਜਾਵੇ ਜੀ,
ਹੂੰ
ਕਿਉਂਕਿ ਥੋੜ੍ਹਾ ਸਹਿਯੋਗ ਦੀ ਲੋੜ ਹੈ।
ਇਸ ਪ੍ਰਾਪਤੀ ਤੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਇਹ ਜੀ ਬਹੁਤ ਵੱਡੀ ਪ੍ਰਾਪਤੀ ਹੈ ਜੀ। ਬਾਕੀ ਸਕੂਲ ਦਾ ਬਹੁਤ ਸਹਿਯੋਗ ਰਿਹਾ ਜੀ। ਕਈ ਸਾਹਿਬ, ਬਾਕੀ ਸਾਰਾ ਸਟਾਫ, ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਬਾਕੀ ਮੈਂ ਵੀ ਘਰੋਂ ਵੀ ਅਸੀਂ ਜਿਹੜਾ ਜਿਹੜਾ ਕੁਛ ਉਹਨੂੰ ਕਹਿੰਦੀ ਸੀ ਉਹ ਮੈਂ ਉਹਨੂੰ ਲਿਆ ਕੇ ਦਿੰਦਾ ਰਿਹਾ। ਘਰੋਂ ਵੀ ਅਸੀਂ ਪੂਰਾ ਸਹਿਯੋਗ ਰੱਖਿਆ।
ਕੀ ਕੀ ਸ਼ੌਂਕ ਰੱਖਦੀ ਆ ਪੜ੍ਹਾਈ ਤੋਂ ਇਲਾਵਾ?
ਪੜ੍ਹਾਈ ਤੋਂ ਇਲਾਵਾ ਪਹਿਲਾਂ ਜੀ ਫੁੱਟਬਾਲ ਖੇਡਦੀ ਸੀ, ਫਿਰ ਅੱਗੇ ਆ ਕੇ ਤਾਂ ਇਹ ਉੱਧਰੋਂ ਘ ਘੱਟ ਗਿਆ ਕੰਮ, ਫਿਰ ਜ਼ਿਆਦਾ ਪੜ੍ਹਾਈ 'ਤੇ ਰੱਖਿਆ ਜੀ ਇਹਨੂੰ।
ਕੀ ਤੁਸੀਂ ਸਮੇਂ-ਸਮੇਂ ਸਿਰ ਸਕੂਲ ਦੀਆਂ ਮੀਟਿੰਗਾਂ ਸੀਗੀਆਂ ਜਿਹੜੀਆਂ ਉਹ ਅਟੈਂਡ ਕਰਦੇ ਰਹੇ?
ਹਾਂਜੀ ਹਾਂਜੀ ਸਰ, ਜਦੋਂ ਬੁਲਾਉਂਦੇ ਸੀ ਅਸੀਂ ਆਉਂਦੇ ਸੀ।
ਤੇ ਕਈ ਸਾਹਿਬ ਦਾ ਬੱਚੀ ਪ੍ਰਤੀ ਕੀ ਸੀਗਾ ਵੀ ਇਹ ਜ਼ਰੂਰ ਮੱਲਾਂ ਮਾਰੂਗੀ?
ਹਾਂਜੀ ਹਾਂ, ਇਹਨਾਂ ਨੇ ਤਾਂ ਪੂਰਾ ਸਹਿਯੋਗ ਸਹਿਯੋਗ ਦਿੱਤਾ ਵੀ ਜਿੱਥੇ ਤੱਕ ਮੈਂ ਕਿ ਪੜ੍ਹੇਂਗੀ ਅਸੀਂ ਤੇਰਾ ਪੂਰਾ ਸਾਥ ਦੇਵਾਂਗੇ।
ਕੋਈ ਇਹਨੇ ਬੱਚੀ ਨੂੰ ਟਿਊਸ਼ਨ ਵਗੈਰਾ?
ਨਾ ਕੋਈ ਟਿਊਸ਼ਨ।
ਤੇ ਲੋਕਾਂ ਨੂੰ ਕੀ, ਬੱਚਿਆਂ ਨੂੰ, ਹੋਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਕਹਾਂਗੇ ਵੀ ਜਿਵੇਂ ਸਾਡੀ ਬੇਟੀ ਨੇ ਮਿਹਨਤ ਕੀਤੀ ਹੈ, ਤੁਸੀਂ ਵੀ ਇੱਦਾਂ ਮਿਹਨਤ ਕਰੋ।
ਨਗਰ ਦਾ ਤੁਹਾਨੂੰ ਕਿਵੇਂ ਸਹਿਯੋਗ ਮਿਲ ਰਿਹਾ, ਗਾਹਾਂ ਡਾਕਟਰ ਬਣਨਾ ਨੇ?
ਹਾਂਜੀ, ਨਗਰ ਦਾ ਪੂਰਾ ਸਹਿਯੋਗ ਹੈ ਜੀ, ਪੂਰੀ ਪੰਚਾਇਤ ਨਾਲ ਹੈ, ਪੂਰਾ ਨਗਰ ਨਿਵਾਸੀ ਨਾਲ ਹੈ ਜੀ।
ਹੋ ਰਿਹਾ ਕਿ ਸਾਡੇ ਪਿੰਡ ਦੀ ਬੱਚੀ ਮਹਿਕਪ੍ਰੀਤ ਕੌਰ ਨੇ ਪਿੰਡ ਦਾ ਨਾਮ ਬਹੁਤ ਰੋ- ਵਧੀਆ ਰੌਸ਼ਨ ਕੀਤਾ ਜੀ, ਅਤੇ ਨਾਲ ਹੀ ਜਿਹੜੀ ਅੱਜ ਜੇਤੂ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਨਾਲ ਹੋਰ ਬੱਚਿਆਂ ਨੂੰ ਵੀ ਉਤਸ਼ਾਹ ਮਿਲੂਗਾ ਅਤੇ ਆਉਣ ਵਾਲੇ ਅਸੀਂ ਭਵਿੱਖ ਵਿੱਚ ਬੱਚੀ ਦੇ ਨਾਲ ਖੜ੍ਹਦੇ ਹਾਂ। ਅਤੇ
ਸਕੂਲ ਆ ਜਿਹੜਾ ਕਿੰਨੀਆਂ ਪ੍ਰਾਪਤੀਆਂ ਕਰ ਰਿਹਾ, ਸਕੂਲ ਨੂੰ ਕਿਵੇਂ ਦੇਖਦੇ ਹੋ?
ਸਕੂਲ ਨੇ ਜਦ ਤੋਂ ਹੈਡਮਾਸਟਰ ਹਰਦੀਪ ਸਿੰਘ ਘਈ ਜੀ ਆਏ ਨੇ, ਇਹਨਾਂ ਨੇ ਸਕੂਲ ਦੀ ਨੁਹਾਰ ਹੀ ਬਦਲ ਕੇ ਰੱਖ ਦਿੱਤੀ ਹੈ ਜੀ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਆਪਣੇ ਤਰਨਪ੍ਰੀਤ ਸੋਹਣ ਜੀ ਦਾ, ਜਿਨ੍ਹਾਂ ਨੇ ਸਕੂਲਾਂ ਵੱਲੋਂ ਧਿਆਨ ਕੀਤਾ ਅਤੇ ਸਕੂਲਾਂ ਦੀ ਨਿਹਾਰ ਬਦਲੀ।
ਸਰਪੰਚ ਸਾਹਿਬ, ਬੱਚੀ ਆ ਜਿਹੜੀ, ਇਹਦੀ ਐਮਬੀਸ਼ਨ ਆ ਕਿ ਉਹ ਡਾਕਟਰ ਬਣਨਾ ਚਾਹੁੰਦੀ ਆ, ਪਰ ਪਰਿਵਾਰ ਆਰਥਿਕ ਪੱਖੋਂ ਕੁਝ ਠੀਕ ਠਾਕ ਆ, ਕਿੰਨੀ ਕੁ ਤੁਸੀਂ ਇਹਦੀ ਹੈਲਪ ਕਰ ਸਕਦੇ ਹੋਗਾ?
ਸਾਡੇ ਤੋਂ ਜਿੰਨੀ ਵੀ ਪੰਚਾਇਤ ਪੱਖੋਂ ਅਸੀਂ ਹੋਊਗੀ ਜੀ ਹੈਲਪ, ਅਸੀਂ ਜ਼ਰੂਰ ਕਰਾਂਗੇ ਜੀ। ਬਾਕੀ ਪਿੰਡ ਐਨ ਆਰ ਆਈ ਵੀਰ ਸਾਡੇ ਨਾਲ ਖੜ੍ਹੇ ਨੇ।
Thank you.
ਅ, ਗੁਰਦੀਪ ਕੁਮਾਰ, ਸਰਕਾਰੀ ਹਾਈ ਸਕੂਲ ਘੁੰਗਰਾਲੀ ਰਾਜਪੂਤਾਂ। ਅੱਜ ਮੈਨੂੰ ਬਹੁਤ ਹੀ ਖੁਸ਼ੀ ਅਤੇ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸਕੂਲ ਦੀ ਵਿਦਿਆਰਥਣ ਮਹਿਕਪ੍ਰੀਤ ਕੌਰ, ਜਿਸ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੀ ਦਸਵੀਂ ਜਮਾਤ ਦੀ ਮੈਰਿਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਚੌਦ੍ਹਵਾਂ ਰੈਂਕ ਅਤੇ ਸਾਡੇ ਖੰਨਾ ਹਲਕੇ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਸਾਡੇ ਸਕੂਲ ਦਾ, ਇਹਨਾਂ ਆਪਣੇ ਇਹਨਾਂ ਨੇ ਆਪਣੇ ਮਾਪਿਆਂ ਦਾ ਔਰ ਸਾਡੇ ਪਿੰਡ ਪਿੰਡ ਦਾ ਪੂਰਾ ਜੋ ਨਾਮ ਹੈਗਾ ਇਲਾਕੇ 'ਚ ਰੋਸ਼ਨ ਕੀਤਾ, ਉਹ ਪੂਰੀ ਵਧਾਈ ਦੀ ਪਾਤਰ ਆ। ਉਸਨੇ ਬੱਚੀ ਨੇ ਆਪਣੀ ਅਣਥੱਕ ਮਿਹਨਤ ਦੇ ਨਾਲ ਇੱਕ ਇਲਾਕੇ ਦੇ ਵਿੱਚ ਇੱਕ ਆਪਣਾ ਅਲੱਗ ਤੋਂ ਮੁਕਾਮ ਬਣਾਇਆ ਅਤੇ ਇਹਦੇ ਵਿੱਚ ਜਿੱਥੇ ਇਸ ਵਿਦਿਆਰਥੀ ਦੀ ਮਿਹਨਤ ਆ, ਉੱਥੇ ਮੇਰੇ ਸਕੂਲ ਦੇ ਪੂਰੇ ਅਧਿਆਪਕਾਂ ਨੇ ਦਿਨ ਰਾਤ ਇੱਕ ਕਰਕੇ ਆਪਣੀ ਮਿਹਨਤ ਦੇ ਨਾਲ ਇਸ ਬੱਚੀ ਨੂੰ ਗਾਈਡਲਾਈਨਸ ਦਿੱਤੀਆਂ ਨੇ, ਜਿਸ ਦੀ ਬਦੌਲਤ ਅੱਜ ਸਾਨੂੰ ਇਹ ਦਿਨ ਆ ਜਿਹੜਾ ਸੁਭਾਗਿਆ ਭਰਿਆ ਸਾਨੂੰ ਪ੍ਰਾਪਤ ਹੋਇਆ।
ਜੇਤੂ ਯਾਤਰਾ ਕੱਢੀ ਜਾ ਰਹੀ ਹੈ, ਕਿੰਨਾ ਕੁ ਉਤਸ਼ਾਹ ਮਿਲ ਰਿਹਾ ਤੇ ਪੜਾਅ ਪੜਾਅ ਤੇ ਬੱਚੀ ਦਾ ਸਨਮਾਨ ਕੀਤਾ ਜਾ ਰਿਹਾ?
ਅੱਜ ਜੋ ਜੇਤੂ ਯਾਤਰਾ ਕੱਢੀ ਜਾ ਰਹੀ ਹੈ, ਮੇਰੇ ਸਮੂਹ ਨਗਰ ਨਿਵਾਸੀ ਘੁੰਗਰਾਲੀ ਰਾਜਪੂਤਾਂ, ਮੇਰੀ ਪੰਚਾਇਤ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਜਿਹੜਾ ਪ੍ਰੋਗਰਾਮ ਉਲੀਕਿਆ। ਅਸੀਂ ਪਿੰਡ ਦੇ ਵਿੱਚ ਇਸ ਬੱਚੀ ਦੇ ਮਾਨ ਸਨਮਾਨ ਦੇ ਵੀ ਅੱਜ ਇੱਕ ਜੇਤੂ ਯਾਤਰਾ ਕੱਢ ਰਹੇ ਹਾਂ। ਇਸ ਦੇ ਵਿੱਚ ਪੂਰੇ ਪਿੰਡ ਵਾਸੀਆਂ ਦੇ ਵਿੱਚ ਪੂਰਨ ਉਤਸ਼ਾਹ ਹੈਗਾ। ਲੋਕੀ ਘਰਾਂ ਤੋਂ ਬਾਹਰ ਆ ਕੇ ਬੱਚੇ ਨੂੰ ਸਨਮਾਨ ਦੇ ਰਹੇ ਨੇ, ਆਪਣਾ ਪਿਆਰ ਦੇ ਰਹੇ ਨੇ ਅਤੇ ਇਸ ਦੇ ਨਾਲ ਹੋਰ ਬੱਚਿਆਂ ਨੂੰ ਵੀ ਸਿੱਖਿਆ ਮਿਲ ਰਹੀ ਆ ਕਿ ਅੱਜ ਜੇ ਬੱਚੀ ਮੈਰਿਟ ਦੇ ਵਿੱਚ ਆਈ ਹੈ ਤਾਂ ਕੱਲ੍ਹ ਅਸੀਂ ਵੀ ਆਵਾਂਗੇ ਅਤੇ ਇਸ ਪਿੰਡ ਦਾ ਨਾਮ ਰੋਸ਼ਨ ਕਰਾਂਗੇ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੇਰਾ ਇਹੀ ਸੰਦੇਸ਼ ਹੈਗਾ ਕਿ ਉਹ ਵੀ ਇਸ ਬੱਚੀ ਤੋਂ ਸਿੱਖਿਆ ਲੈਣ ਕਿ ਵੱਧ ਤੋਂ ਵੱਧ ਪੜ੍ਹਾਈ ਕਰਨ, ਵੱਧ ਤੋਂ ਵੱਧ ਪੜ੍ਹਾਈ ਕਰਕੇ ਜਿਸ ਜਿਸ ਤਰ੍ਹਾਂ ਇਸ ਬੱਚੀ ਨੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਉਹ ਚਾਹੇ ਪੜ੍ਹਾਈ ਦੇ ਪੱਖੋਂ ਕਰਨ, ਚਾਹੇ ਖੇਡਾਂ ਦੇ ਪੱਖੋਂ, ਕਿਉਂਕਿ ਸਾਡਾ ਜਿਹੜਾ ਪਿੰਡ ਹੈਗਾ ਉਹ ਖੇਡਾਂ ਪ੍ਰਤੀ ਵੀ ਬਹੁਤ ਹੈਗਾ। ਸਾਡੀ ਫੁੱਟਬਾਲ ਆ ਜਿਹੜੀ ਉਹ ਇਲਾਕੇ ਵਿੱਚ ਮੰਨੀ ਜਾਂਦੀ ਆ। ਤਾਂ ਅਸੀਂ ਇਸ ਸਾਡੇ ਬੱਚੀ ਨੇ ਅਸੀਂ ਖੇਡਾਂ ਦੇ ਵਿੱਚ ਤਾਂ ਬਹੁਤ ਪ੍ਰਾਪਤੀਆਂ ਕਰੀਆਂ ਨੇ, ਮੈਂ ਜੇ ਗਿਣਾਉਣ ਲੱਗ ਜਾਂ ਤਾਂ ਉਂਗਲਾਂ 'ਤੇ ਸਾਡੇ ਖਤਮ ਨਹੀਂ ਹੋਣਗੀਆਂ, ਪਰ ਅੱਜ ਅਸੀਂ ਸਿੱਖਿਆ ਦੇ ਖੇਤਰ ਵਿੱਚ ਵੀ ਪੰਜਾਬ ਲੈਵਲ 'ਤੇ ਇਸ ਪਿੰਡ ਦਾ ਨਾਮ ਸੁਨਹਿਰੇ ਅੱਖਰਾਂ ਵਿੱਚ ਲਿਖਣ ਦੇ ਲਈ ਅੱਜ ਅਸੀਂ ਕਾਮਯਾਬ ਹੋਏ ਹਾਂ।
ਖੇਡ।
ਇਸ ਦਾ ਸਿਹਰਾ ਮੈਂ ਫਿਰ ਜਿੱਥੇ ਮੇਰਾ ਪਿੰਡ ਵਾਸੀਆਂ ਨੇ ਸਾਡਾ ਸਹਿਯੋਗ ਦਿੱਤਾ, ਮੇਰੇ ਐਨ ਆਰ I ਵੀਰਾਂ ਨੇ ਸਾਡਾ ਸਹਿਯੋਗ ਦਿੱਤਾ, ਉੱਥੇ ਮੇਰੇ ਅਧਿਆਪਕਾਂ ਨੇ ਵੀ ਔਰ ਇਸ ਬੱਚੀ ਨੇ ਵੀ ਬਹੁਤ ਮਿਹਨਤ ਕਰੀ ਆ। ਅੱਜ ਦਾ ਦਿਨ ਜੋ ਸਾਨੂੰ ਨਸੀਬ ਹੋਇਆ।